ਭਾਜੀ, ਆਪਾਂ ਇਕੱਠੇ ਹੀ ਕੰਮ ਕਰਦੇ ਆ ਇੱਕ ਜਗ੍ਹਾ ਤੇ, ਜਿੱਦਾਂ ਵਰਕਸ਼ਾਪ ਹੈਗੀ ਆ, ਸਾਰੇ ਇਕੱਠੇ ਹੀ ਕੰਮ ਕਰਦੇ ਆਪਾਂ।
ਜੀ, ਹੋਇਆ ਕੀ ਸੀਗਾ?
ਭਾਜੀ, ਉਹ ਉਧਰੋਂ ਦੀ ਨਾ, ਹਾਂਜੀ, ਬਸ ਇਹ ਉਹਦਾ ਸਕੂਟਰ ਖੜਾ ਵਾ ਤੇ ਸਕੂਟਰ ਤੇ ਹੀ ਲੈਣ ਆ ਰਿਹਾ ਸੀਗਾ ਉਹ ਆਪਣਾ, ਉਧਰੋਂ ਦੀ ਕ੍ਰੋਸ ਕਰ ਰਿਹਾ ਸੀ।
ਇਹ ਉਹਦੇ ਕੱਪੜੇ ਆ। ਆਹ ਉਹਦੇ ਕੱਪੜੇ ਆ ਜੀ, ਆਹ ਦੇਖੋ ਸਕੂਟਰ ਤੇ ਕੱਪੜੇ ਰੱਖੇ।
ਇਹ ਟਰੱਕ ਵਾਲਾ ਆਇਆ ਰੋਂਗ ਸਾਈਡ ਤੋਂ, ਇਹ ਉਧਰਲੀ ਸਾਈਡ ਦੇਖਦਾ ਪਿਆ ਸੀਗਾ, ਇੰਨੀ ਦੇਰ ਨੂੰ ਉਹਨੇ ਉਹਦੇ ਪੈਰ ਦੇ ਉੱਤੇ ਟਰੱਕ ਚੜਾ ਦਿੱਤਾ।
ਜੀ। ਲੱਤ ਡੈਮੇਜ,
ਡੈਮੇਜ, ਪੈਰ ਤਾਂ ਭਾਜੀ ਪੂਰਾ ਡੈਮੇਜ ਹੋ ਗਿਆ ਉਹਦਾ, ਪਰ ਮੁਸ਼ਕਿਲ ਆ, ਠੀਕ ਨਹੀਂ ਹੋਣਾ ਛੇਤੀ ਉਹ, ਉਹਦਾ ਹੱਡੀਆਂ ਟੁੱਟ ਹੀ ਗਿਆ ਪਿਆ। ਹਾਂਜੀ ਹਾਂਜੀ ਹਾਂਜੀ।
ਜਿਹੜੇ ਮੌਕੇ ਦੇ ਉੱਤੇ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਉਹਨਾਂ ਨੂੰ, ਉੱਥੇ ਕੋਈ ਨਗਰ ਨਿਗਮ ਦਾ ਅਧਿਕਾਰੀ ਆਇਆ ਜਾਂ ਕੋਈ ਮੁਲਾਜ਼ਮ ਆਏ ਉੱਥੇ?
ਉਹਨਾਂ ਨੇ ਆਏ ਹੋਏ ਭਾਜੀ, ਹੁਣੇ ਉਹ ਗੱਲਬਾਤ ਕਰਦੇ ਪਏ ਆ, ਅਸੀਂ ਵੀ ਉੱਥੇ ਹੀ ਚੱਲੇ ਹੁਣ ਗੱਲਬਾਤ ਕਰਨ ਉਹਨਾਂ ਨਾਲ। ਉਹ ਕਹਿ ਰਹੇ ਆ ਕਿ ਚਲੋ ਕੋਈ ਨਹੀਂ, ਅਸੀਂ ਰੈਫਰ ਕਰਾ ਕੇ ਇਲਾਜ ਕਰਵਾ ਦਿੰਨੇ ਆ। ਬਾਕੀ ਪਰ ਜਿਹੜਾ ਬੰਦੇ ਦਾ ਭਾਜੀ ਕੰਮ ਦਾ ਵੀ ਨੁਕਸਾਨ ਹੋਇਆ ਵਾ, ਇੱਕ ਸਾਲ ਦੇ ਲਈ ਉਹ ਬੰਦਾ ਠੀਕ ਨਹੀਂ ਹੋਣਾ। ਜਿੰਨੀ ਦੇਰ ਨੂੰ ਉਹਦਾ ਘਰ ਦਾ ਖਰਚਾ ਕੌਣ ਚੱਕੂਗਾ ਭਾਜੀ? ਆ ਵੀ ਚੀਜ਼ ਦੇਖਣੀ ਹੈ ਨਾ।
ਬੰਦਾ ਠੀਕ ਵੀ ਚਲੋ ਮੰਨ ਲਿਆ ਕਿ ਇੱਕ ਸਾਲ ਬਾਅਦ ਉਹ ਠੀਕ ਵੀ ਹੋ ਜਾਊਗਾ, ਪਰ ਜਿਹੜੀ ਪੈਰ ਦੇ ਜਿਹੜੇ ਉਂਗਲਾਂ ਕੱਟੀਆਂ ਗਈਆਂ, ਉਹ ਚੀਜ਼ਾਂ ਤਾਂ ਨਹੀਂ ਦੁਬਾਰਾ ਆਣੀਆਂ।
ਠੀਕ ਵੀ ਉਹ ਭਾਜੀ ਠੀਕ ਉਹ ਨਹੀਂ ਬੰਨੀਆਂ, ਉਹ ਆਣੀਆਂ ਹੀ ਨਹੀਂ ਦੁਬਾਰਾ। ਪੈਰ ਤਾਂ ਹਮੇਸ਼ਾ ਲਈ ਉਹਦਾ ਖਰਾਬ ਹੋ ਚੁੱਕਾ ਹੋਇਆ ਵਾ।
ਅੱਜ ਅੱਜ ਤਾਂ ਚਲੋ ਪੈਰ ਡੈਮੇਜ ਹੋਇਆ, ਕੱਲ ਹੋ ਸਕਦਾ ਸੀਗਾ ਕਿ ਕੋਈ ਸੜਕ ਦੇ ਉੱਤੇ, ਹੂੰ
ਬਾਕੀ ਹੋ ਸਕਦਾ ਉਹਦੇ ਉੱਤੇ ਉਹਦੇ ਉੱਤੇ ਚੜ ਜਾਂਦਾ ਤਾਂ ਉਹ ਤਾਂ ਬੰਦਾ ਮਰ ਗਿਆ ਸੀਗਾ ਭਾਜੀ। ਹੁਣ ਇਹ ਪਤਾ ਨਹੀਂ ਕਿੱਦਾਂ ਡਰਾਈਵਰ ਕਿੱਦਾਂ ਕਿਹਨੂੰ ਗੱਡੀ ਦਿੱਤੀ ਹੋਈ ਚਲਾਉਣ ਨੂੰ ਇੱਦਾਂ, ਜਿੱਦਾਂ ਰੋਂਗ ਸਾਈਡ ਤੋਂ ਇੰਨੀ ਤੇਜ਼ ਲੈ ਕੇ ਆ ਰਹੀ ਹੈ ਗੱਡੀ ਇਹ।
ਕੀ ਲੱਗਦਾ ਨਹੀਂ ਕਿ ਬਹੁਤ ਵੱਡੀ ਲਾਪਰਵਾਹੀ ਹੈ?
ਹੈਗੀ ਹੈ ਭਾਜੀ, ਇਹ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਵਾ ਹੁਣ।
ਡੈਡੀ ਮੇਰੇ ਉੱਧਰੋਂ ਆ ਰਹੇ ਸੀ, ਮੋਟਰਸਾਈਕਲ ਇਹ ਸਕੂਟਰ ਲੱਗਾ ਇੱਥੇ ਦੇਖ ਲਓ, ਤੇ ਇੱਥੋਂ ਸੜਕ ਕਲੋਜ਼ ਕਰਦੇ ਪਏ ਆ।
ਜੀ।
ਸਾਹਮਣੇ ਉੱਧਰ ਵੀ ਦੇਖਿਆ, ਇੰਨੀ ਦੇਰ ਚ ਟਰੱਕ ਏਡੀ ਤੇਜ਼ ਆਇਆ ਤੇ ਪਿੱਛੇ ਹਟਣ ਦਾ ਟਾਈਮ ਨਹੀਂ ਮਿਲਿਆ, ਥੱਲੇ ਦੇ ਦਿੱਤਾ ਉਹਨਾਂ ਨੂੰ।
ਹੂੰ ਕਿਵੇਂ ਦੇਖਦੇ ਹੋ ਰੋਂਗ ਸਾਈਡ ਦੇ ਤੋਂ ਟਰੱਕ ਆ ਰਿਹਾ ਹੈ?
ਇੱਧਰੋਂ ਆ ਰਿਹਾ ਸੀ ਬਹੁਤ ਤੇਜ਼, ਹੋਰਨ ਵੀ ਨਹੀਂ ਮਾਰਿਆ, ਉਹ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ,
ਹੂੰ ਫਾਦਰ ਫਾਦਰ ਤੁਹਾਡੀ ਦੀ ਏਜ ਕਿੰਨੀ ਕੁ ਹੈ?
ਫੋਨ ਲਾਇਆ ਹੋਇਆ ਸੀ। ਛਿਆਲੀ ਸੰਤਾਲੀ ਇੰਨੀ ਕੁ ਏਜ ਹੋਏਗੀ। ਸਾਡੇ ਘਰ 'ਚ ਉਹੀ ਇਕੱਲੇ ਕਮਾਉਣ ਵਾਲੇ ਆ, ਇਕੱਲੇ,
ਕੱਲੇ ਕੱਲੇ ਕਮਾਉਣ ਵਾਲੇ ਸੀਗੇ। ਹੁਣ ਪੈਰ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਾ ਆ।
ਪੂਰੀ ਤਰ੍ਹਾਂ ਡੈਮੇਜ ਹੋ ਗਿਆ।
ਇੱਕ ਇੱਕ ਸਾਲ ਦੇ ਲਈ ਤਾਂ ਉਹ ਤਕਰੀਬਨ ਬੈੱਡ ਦੇ ਉੱਤੇ ਹੀ ਨੇ, ਠੀਕ ਹੈ।
ਹੁਣ ਪਿੱਛੋਂ ਸਾਡਾ ਕਾਰੋਬਾਰ ਹੂੰ
ਇੱਕ ਸਾਲ ਬਾਅਦ ਜੇ ਥੋੜਾ ਬਹੁਤਾ ਫਰਕ ਵੀ ਪੈਂਦਾ, ਪਰ ਜਿਹੜੇ ਉਂਗਲਾਂ ਦੇ ਪਾਰਟ ਕੱਟੇ ਗਏ ਹੈ।
ਹੁਣ ਵਿੱਚ ਜਿਹੜਾ ਸਾਨੂੰ ਨੁਕਸਾਨ, ਸਾਡਾ ਖਰਚਾ ਕੌਣ ਚੱਕੇਗਾ?
ਉਂਗਲੀਆਂ ਕੱਟ ਗਈਆਂ।
ਉਂਗਲਾਂ ਸਾਰੀਆਂ, ਸਾਰਾ ਮਾਸ ਲੱਥ ਗਿਆ, ਸਿਰਫ ਕੰਕਾਲ ਹੱਡੀ ਦਿਖਦੀ ਪਈ ਹੈ। ਇੰਨੀ ਤੇਜ਼ ਆ, ਸੋਚੋ ਪੂਰਾ ਮਾਸ ਹੀ ਲਾਤਾ ਪੈਰ ਦਾ।
ਹੁਣ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਹੈ ਤੁਹਾਡੀ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹਦਾ ਸਾਨੂੰ ਪੈਰ ਠੀਕ ਕਰਾ ਕੇ ਦਿਓ ਸਾਡੇ ਡੈਡੀ ਦਾ।
ਹੁਣ ਫਾਦਰ ਕਿਹੜੇ ਹਸਪੀਟਲ ਦੇ ਵਿੱਚ ਹੈ ਤੁਹਾਡੇ?
ਹਲੇ ਤੇ ਸੀਵਰ ਰੱਖਿਆ, ਹੁਣ ਕਿਤੇ ਲੈ ਕੇ ਜਾਵਾਂਗੇ, ਰੈਫਰ ਕਰਨ ਲੱਗੇ।
ਅੱਛਾ, ਰੈਫਰ ਕਰਨ ਲੱਗੇ ਆ। ਮੌਕੇ ਦੇ ਉੱਤੇ ਕੋਈ ਨਗਰ ਨਿਗਮ ਦਾ ਅਧਿਕਾਰੀ ਜਾਂ ਕੋਈ ਇੱਥੇ ਪਹੁੰਚੇ?
ਦੋ ਹੀ ਪਹੁੰਚੇ ਹਲੇ ਤੇ ਉੱਥੇ ਖੜੇ ਆ, ਗੱਲ ਚੱਲਦੀ ਵੀ ਆ ਉੱਦਾਂ ਤੇ ਮੈਂ ਹਲੇ ਇੱਥੇ ਆਇਆ।
ਉਹਨਾਂ ਵੱਲੋਂ ਗਲਤੀ ਮੰਨੀ ਗਈ ਉਹਦਾ?
ਗਲਤੀ ਤੇ ਮੰਨੀ ਗਈ ਹੈ, ਪਰ ਪਰਚਾ ਕਰਾਉਣਾ ਆਪਾਂ। ਐਡਾ ਵੱਡਾ ਟਰੱਕ ਲੋੜ ਹੀ ਨਹੀਂ ਇੱਥੇ ਆਉਣ ਦੀ, ਸਿੱਧਾ ਰੋਂਗ ਸਾਈਡ ਆਉਂਦੇ ਆ ਭਾਜੀ ਏਡੀ ਤੇਜ਼।
ਭਾਜੀ, ਇਸ ਤਰ੍ਹਾਂ ਹੈ ਕਿ ਅਸੀਂ ਧੋਬੀ ਘਾਟ ਅੰਦਰ ਕੰਮ ਕਰ ਰਹੇ ਸੀਗੇ ਤੇ ਸਾਡਾ ਬੰਦਾ ਇੱਕ ਅੰਦਰੋਂ ਮਾਲ ਲੈ ਕੇ ਫੁੱਟਬਾਲ ਚੌਂਕ ਤੋਂ ਘੁੰਮ ਕੇ ਇੱਧਰ ਨੂੰ ਜਾਣਾ ਸੀ।
ਜੀ।
ਉਹਨੇ ਮਾਲ ਲੈ ਕੇ ਨਕੋਦਰ ਚੌਂਕ ਵੱਲ ਨੂੰ ਜਾਣਾ ਸੀਗਾ। ਉਹਨੇ ਸਕੂਟਰ ਖੜਾ ਸਕੂਟਰ ਆਪਣਾ ਖੜਾ ਕੀਤਾ ਉਹਨੇ ਉੱਥੇ ਸਾਈਡ ਤੇ ਖੜਾ ਕਰਕੇ। ਉਹ ਸਕੂਟਰ ਇੱਥੇ ਪੈਦਲ ਖੜਾ ਸੀਗਾ, ਉਹ ਇਸ ਸਾਈਡ ਦੇਖ ਰਿਹਾ ਸੀਗਾ ਕਿ ਉਸ ਸਾਈਡ ਵੀ ਦੇਖ ਰਿਹਾ ਸੀਗਾ ਕਿ ਉਧਰੋਂ ਕੋਈ ਗੱਡੀ ਆ ਰਹੀ ਹੈ ਤਾਂ ਮੈਂ ਰੋਡ ਕ੍ਰੋਸ ਕਰਨਾ ਹੈਗਾ, ਰੋਡ ਕ੍ਰੋਸ ਕਰਨਾ ਸੀਗਾ। ਇੰਨੀ ਦੇਰ ਤੇ ਉਧਰੋਂ ਭਾਜੀ ਇਹ ਡਿੱਪਰ ਖੜਾ ਪਿੱਛੇ, ਇਹ ਡਿੱਪਰ ਆਇਆ ਉਧਰੋਂ ਭਾਜੀ, ਰੋਂਗ ਸਾਈਡ ਡਿੱਪਰ ਆਇਆ, ਬਹੁਤ ਤੇਜ਼ ਡਿੱਪਰ ਆਇਆ, ਜਿਹਦੇ ਵਿੱਚ ਮੁੰਡਾ ਸੀਗਾ ਹਲਕੀ ਕੀ ਉਮਰ ਦਾ ਸੀਗਾ, ਜਿਹਦੇ ਕੋਲ ਲਾਇਸੈਂਸ ਵੀ ਨਹੀਂ ਸੀਗਾ ਔਰ ਫੋਨ ਕੰਨਾਂ ਨੂੰ ਉਹਦੇ ਲੱਗਾ ਹੋਇਆ ਸੀਗਾ ਤੇ ਉਹਨੇ ਲਿਆ ਕੇ ਸਿੱਧੇ ਉਹਦੇ ਪੈਰ 'ਤੇ ਚੜ੍ਹਾਤਾ। ਉਹ ਜੇ ਉਹ ਨਾ ਡਿੱਗ ਜੇ ਉਹ ਨਾ ਡਿੱਗਦਾ ਤਾਂ ਮੇਰੇ ਖਿਆਲ ਨਾਲ ਉਹਦੀ ਛਾਤੀ ਚੜ੍ਹ ਜਾਣਾ ਸੀ ਸਰ ਡਿੱਪਰ ਪੂਰਾ।
ਉਹਦਾ ਪੈਰ ਵੀ ਖਤਮ ਹੋ ਗਿਆ ਵਾ।
ਉਹਦਾ ਪੈਰ ਖਤਮ ਹੋ ਗਿਆ ਪੈਰ ਉਹਦਾ। ਡਾਕਟਰ ਸਾਹਿਬ ਨੇ ਕਿਹਾ ਤਾਂ ਵੱਢਣਾ ਪੈਣਾ, ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਵੱਢਣਾ ਪੈਣਾ ਪੈਰ ਸਰ ਉਹਦਾ। ਇਕੱਲਾ ਕਮਾਉਣ ਵਾਲਾ ਬੱਚਾ, ਪੜ੍ਹਦਾ ਹੈਗਾ, ਸਕੂਲ ਪੜ੍ਹਦਾ ਹੈਗਾ, ਨਾ ਹੀ ਇਹਦੇ ਘਰ 'ਚ ਕੋਈ ਕਮਾਉਣ ਵਾਲਾ ਹੈਗਾ, ਉਹੀ ਇਕੱਲਾ ਸੀਗਾ ਉਹਨਾਂ ਦੇ ਘਰ 'ਚ ਕਮਾਉਣ ਵਾਲਾ। ਮੰਮੀ ਹੈਗੇ ਆ, ਸਿਸਟਰ ਹੈਗੇ ਇਹਦੇ, ਹੋਰ ਘਰ 'ਚ ਕੋਈ ਹੈ ਨਹੀਂ ਗਏ, ਮਾੜੇ ਬੰਦੇ ਹੈਗੇ ਆ। ਅਸੀਂ ਸਿਰਫ ਇਹੀ ਚਾਹੁੰਦੇ, ਇਨਸਾਫ ਚਾਹੁੰਦੇ ਆ ਕਿ ਇਹਨਾਂ ਨਾਲ ਇਨਸਾਫ ਹੋਵੇ।
ਅਸੀਂ ਵੀ ਇਹ ਚਾਹੁੰਦੇ ਹਾਂ ਕਿ ਇਹਦਾ ਇਲਾਜ ਸਹੀ ਤਰੀਕੇ ਹੋ ਜਾਏ, ਵਧੀਆ ਹਸਪੀਟਲ ਦਾ ਇਲਾਜ ਹੋਵੇ। ਕਿ ਇਹਦੇ ਬਹਿਣ ਦਾ ਹੁਣ ਦੇਖੋ, ਕੰਮ ਤੋਂ ਤਾਂ ਗਿਆ ਉਹ, ਕੰਮ ਦਾ ਖਰਚਾ ਕੌਣ ਦਊਗਾ? ਜੇ ਕਿਸੇ ਵੀ ਨਗਰ ਪਾਲਿਕਾ ਦਾ ਕੋਈ ਬੰਦਾ ਇਹਦਾ ਥੱਲੇ ਆ ਜਾਂਦਾ, ਹੁਣ ਤੱਕ ਰੋਡ ਸ਼ਹਿਰ ਬੰਦ ਹੋ ਜਾਣਾ ਸੀ। ਇਹ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਕੋਈ ਨਹੀਂ ਇੱਥੇ ਹਾਲੇ ਤੱਕ ਆਇਆ। ਮੁਲਾਜ਼ਮ ਬੜੀ ਮੁਸ਼ਕਲ ਨਾਲ ਦੋ ਪੁਲਿਸ ਵਾਲੇ ਆਏ ਆ, ਤੇ ਡੇਢ ਦੋ ਘੰਟੇ ਲੱਗ ਗਏ ਸਾਨੂੰ।
ਡੇਢ ਘੰਟੇ ਬਾਅਦ
ਘੱਟੋ ਘੱਟ ਬਾਰਾਂ ਤੋਂ ਤੇਰਾਂ ਫੋਨ ਅਸੀਂ ਕੀਤੇ ਤਾਂ ਇੱਥੇ ਪੁਲਿਸ ਵਾਲੇ ਆਏ ਆ। ਇੰਨੀ ਦੇਰ ਤੱਕ ਕੋਈ ਨਹੀਂ ਇੱਥੇ ਪਹੁੰਚਿਆ।
ਜਿਹੜਾ ਮੌਕੇ ਦੇ ਉੱਤੇ ਡਰਾਈਵਰ ਸੀਗਾ, ਜਿਹਦੇ ਵੱਲੋਂ ਟਿੱਪਰ ਚਲਾਇਆ ਜਾ ਰਿਹਾ ਸੀਗਾ, ਉਹ ਇਸ ਸਮੇਂ ਕਿੱਥੇ ਹੈ? ਦ- ਦੌੜ ਗਿਆ ਸੀ ਮੌਕੇ ਤੇ?
ਉਹ ਸਰ ਉਹਨਾਂ ਦੇ ਉਹਨਾਂ ਦੇ ਕੋਈ ਆਪਣਾ ਮੁਲਾਜ਼ਮ, ਕੋਈ ਆਪਣਾ ਕਾਰਪੋਰੇਸ਼ਨ ਦੇ ਕਾਰਪੋਰੇਸ਼ਨ ਦੇ ਯੂਨੀਅਨ ਦੇ ਪ੍ਰਧਾਨ ਸੀਗੇ ਕੋਈ, ਉਹ ਉਹਨਾਂ ਨੂੰ ਉਹਨੂੰ ਬਿਠਾ ਕੇ ਲੈ ਗਏ ਆ। ਉਹ ਕਹਿੰਦੇ ਅਸੀਂ ਇਲਾਜ ਕਰਾਵਾਂਗੇ, ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ। ਉਹਨਾਂ ਨੇ ਇਹੀ ਕਿਹਾ ਕਿ ਅਸੀਂ ਅਸੀਂ ਭਾਜੀ ਤੁਹਾਡੇ ਨਾਲ ਖੜ੍ਹੇ ਹਾਂ, ਅਸੀਂ ਬੰਦੇ ਦਾ ਇਲਾਜ ਵੀ ਕਰਾਵਾਂਗੇ, ਅਸੀਂ ਸਿਵਲ ਹਸਪੀਟਲ ਵੀ, ਮਤਲਬ ਕਿ ਸਿਵਲ ਹਸਪੀਟਲ ਵੀ ਚੱਲੇ ਹਾਂ, ਅਸੀਂ ਅਸੀਂ ਜਾ ਕੇ ਉੱਥੇ ਇਲਾਜ ਕਰਾਵਾਂਗੇ। ਉਹ ਇੱਥੋਂ ਸਿਵਲ ਹਸਪੀਟਲ ਗਏ ਆ ਤੇ ਇੱਥੋਂ ਉਹਨਾਂ ਨੂੰ ਲੈ ਗਏ ਆ ਜੀ, ਮੁੰਡੇ ਨੂੰ ਵੀ ਲੈ ਗਏ ਆ।
ਜੋ ਗੱਲ ਪਤਾ ਲੱਗ ਰਹੀ, ਉਹ ਲੜਕਾ ਹੈਲਪਰ ਸੀਗਾ ਜਾਂ
ਲੜਕਾ ਹੈਲਪਰ ਨਹੀਂ ਸੀਗਾ ਸਰ, ਟ੍ਰੇਨ ਸੀਗਾ।
ਭਾਜੀ, ਉਹ ਗੱਡੀ ਚਲਾ ਕੇ ਆਇਆ ਵਾ।
ਉਹ ਗੱਡੀ ਚਲਾ ਕੇ ਆਇਆ, ਉਹ ਡੇਲੀ ਗੱਡੀ ਚਲਾਉਂਦਾ। ਅਸੀਂ ਡੇਲੀ ਧੋਬੀ ਘਾਟ ਤੋਂ ਦੇਖੀਦਾ ਤੇ ਡੇਲੀ ਉਹ ਸਰ ਰੋਂਗ ਸਾਈਡ ਗੱਡੀ ਲੈ ਕੇ ਜਾਂਦਾ, ਡੇਲੀ ਡੇਲੀ ਦਾ ਕੰਮ ਸੀਗਾ, ਕੋਈ ਇਹ ਨਹੀਂ ਕਿ ਨਵਾਂ ਆਇਆ। ਅਸੀਂ ਦੇਖੋ ਸਰ ਤੀਹ ਚਾਲੀ ਸਾਲ ਹੋ ਗਏ ਸਾਨੂੰ ਧੋਬੀ ਘਾਟ ਦੇ ਕੰਮ ਕਰਦੇ ਸਰ। ਅਸੀਂ ਦੇਖੀਦਾ ਕਿਹੜਾ ਬੰਦਾ ਰੋਡ ਤੋਂ ਨਿਕਲਦਾ, ਕਿਹੜਾ ਨਹੀਂ ਨਿਕਲਦਾ, ਕਿਹੜਾ ਡਿੱਪਰ ਆ ਰਿਹਾ। ਉਹਨਾਂ ਦਾ ਬਿਆਨ ਹੈਗਾ ਜੀ ਕਿ ਰੋਡ ਉਸ ਸਾਈਡ ਬੰਦ ਸੀਗਾ, ਉਹ ਜਦ ਕਿ ਸਵੇਰ ਦਾ ਕੋਈ ਰੋਡ ਉਸ ਸਾਈਡ ਦਾ ਬੰਦ ਨਹੀਂ ਸੀਗਾ, ਰੋਡ ਚੱਲ ਰਿਹਾ ਸੀਗਾ, ਬੱਸਾਂ ਟਰੱਕ ਉਸ ਸਾਈਡ ਜਾ ਰਹੇ ਆ।
ਭਾਜੀ, ਬੱਸਾਂ, ਟਰੱਕ ਸਭ ਉਸ ਸਾਈਡ ਜਾ ਰਹੇ ਆ।
ਅਗਰ ਰੋਂਗ ਸਾਈਡ ਸੀਗਾ ਤਾਂ ਕੱਲਾ ਇਹੀ ਇਹੀ ਗੱਡੀ ਡਿੱਪਰ ਇਹਦਾ, ਕੱਲਾ ਇਹਦਾ ਡਿੱਪਰ ਹੀ ਸੀਗਾ, ਮਤਲਬ ਕਿ ਰੋਂਗ ਸਾਈਡ ਆਇਆ।
ਭਾਈ ਇਹ ਉਹਨਾਂ ਦਾ ਬੇਟਾ ਭਾਈ ਇਹਦਾ ਪਿਆ।
ਬਾਕੀ ਜੇ ਰੋਡ ਬੰਦ ਸੀਗਾ ਤਾਂ ਬਾਕੀ ਗੱਡੀਆਂ ਕਿਉਂ ਨਹੀਂ ਰੋਂਗ ਸਾਈਡ ਆਈਆਂ ਸਰ? ਇਹਦਾ ਹੀ ਡਿੱਪਰ ਕਿਉਂ ਰੋਂਗ ਸਾਈਡ ਆਇਆ, ਮੈਨੂੰ ਇਹ ਦੱਸੋ। ਪਰ ਮੈਂ ਇਹ ਪੁੱਛਣਾ ਚਾਹੁੰਦਾ ਸਰ ਤੁਹਾਨੂੰ।
ਹਸਪੀਟਲ ਕੌਣ ਲੈ ਕੇ ਗਿਆ ਉਹ?
ਹਸਪੀਟਲ ਸਰ ਮੇਰਾ ਛੋਟਾ ਬ੍ਰਦਰ ਲੈ ਕੇ ਗਿਆ ਜਤਿਨ।
ਸੰਭਾਲਣਾ ਕਿ ਅਸੀਂ ਲਾਇਸੈਂਸ ਦੇਖਣਾ ਉਹਦਾ। ਇਹ ਤਾਂ ਜਿਹਨੇ ਗੱਡੀ ਦਿੱਤੀ, ਕਾਰਪੋਰੇਸ਼ਨ ਜ਼ਿੰਮੇਵਾਰ ਹੈ ਇਸ ਦੀ। ਛੋਟੇ ਬੱਚਿਆਂ ਨੂੰ ਇੱਕ ਸਰਕਾਰੀ ਗੱਡੀ ਦੇਖੋ, ਇੰਨੀ ਗੱਡੀ ਵੱਡੀ ਵੱਡੀ ਦਿੱਤੀ ਹੈ, ਇਸ ਦਾ ਕੌਣ ਜ਼ਿੰਮੇਵਾਰ? ਕਾਰਪੋਰੇਸ਼ਨ ਜ਼ਿੰਮੇਵਾਰ ਹੈ ਜਾਂ ਬੱਚਾ ਜ਼ਿੰਮੇਵਾਰ ਹੈ? ਸਾਨੂੰ ਦੱਸਿਆ ਜਾਵੇ। ਜੇ ਸਾਡੇ ਬੰਦੇ ਨਾਲ ਧੱਕਾ ਹੋਏਗਾ, ਇਹਦਾ ਅਸੀਂ ਵਿਰੋਧ ਅਸੀਂ ਤਾਂ ਕਰਾਂਗੇ, ਰੋਡ ਜਾਮ ਹੋਏਗਾ, ਸਾਨੂੰ ਕਾਰਪੋਰੇਸ਼ਨ ਤੇ ਵੀ ਜਾਣਾ ਪਿਆ, ਉੱਥੇ ਵੀ ਧਰਨਾ ਲਾ ਕੇ ਬੈਠਾਂਗੇ। ਸਾਨੂੰ ਉਹ ਬੰਦਾ ਐਡਮਿਟ ਅਰੈਸਟ ਚਾਹੀਦਾ, ਉਹਦੇ ਬਗੈਰ ਕਾਗਜ਼ ਜਿਹਦੇ ਬਾਕਾਇਦਾ ਉਹਨੂੰ ਲਾਇਸੈਂਸ ਹੈਗਾ। ਕਿੰਨੇ ਉਹਨੂੰ ਉਹਨੂੰ ਆਫਰ ਦਿੱਤੀ ਇੰਨੀ ਵੱਡੀ ਗੱਡੀ ਚਲਾਉਣ ਦੀ?
ਸਰ, ਇੱਕ ਤਾਂ ਬੰਦਿਆਂ ਨਾਲ ਗੱਲਬਾਤ।
ਅੱਜ ਇਹ ਬੱਚੇ ਦਾ ਇੱਕ ਛੋਟਾ ਪੈਰ ਜ਼ਖਮੀ ਹੋਇਆ, ਜੇ ਉਹਦੇ ਸਿਰ ਤੇ ਚੜ ਜਾਂਦਾ।
ਜਾਓ, ਆਈਡੀ ਥੱਲੇ ਕਰ ਲਓ ਯਾਰ। ਸਰ, ਉਹਦਾ ਬੰਦੇ ਨਾਲ ਗੱਲਬਾਤ ਹੋਈ, ਉਹਨਾਂ ਕਹਿਣਾ ਕਿ ਉਹ ਲੈ ਹੈਲਪਰ ਨੂੰ ਫੜਾਈ ਜੋ ਬੈਕ ਕਰ ਰਿਹਾ ਸੀ ਗੱਡੀ, ਕਹਿੰਦਾ ਕਹਿੰਦਾ ਚਲਾ ਨਹੀਂ ਰਿਹਾ ਸੀ।
ਜੋ ਵੀ ਹੈ ਸਰ, ਮੌਕੇ ਤੇ ਤਾਂ ਇੱਕ ਹਾਈਵੇ ਤੇ ਇੱਕ ਛੋਟੇ ਬੱਚੇ ਨੂੰ ਗੱਡੀ ਚਲਾਉਣ ਦਾ ਅਸੂਲ ਹੈਗਾ। ਤੁਸੀਂ ਵੀ ਇੱਕ ਮੀਡੀਆ ਦੇ ਇੰਚਾਰਜ ਹੈਗੇ ਹੋ, ਤੁਸੀਂ ਤਾਂ ਬੰਦਾ ਇੱਕ ਐਕਟਿਵਾ ਨਹੀਂ ਬੱਚਾ ਚਲਾ ਸਕਦਾ, ਉਹਦਾ ਕੈਮਰੇ ਲੱਗੇ ਨੇ ਵੱਡੇ ਵੱਡੇ ਚੌਂਕਾਂ ਤੇ, ਕਿੱਥੇ ਗਏ ਕੈਮਰੇ ਇਹਨਾਂ ਦੇ ਅੱਜ?
ਹੂੰ ਹੂੰ। ਕਿਉਂਕਿ ਨਾਕੇ ਵੀ ਲੱਗੇ ਹੁੰਦੇ ਚੌਂਕਾਂ ਦੇ ਉੱਤੇ।
ਸਭ ਹੁੰਦਾ, ਕਿੱਥੇ ਪ੍ਰਸ਼ਾਸਨ, ਕਿੱਥੇ ਕਾਰਪੋਰੇਸ਼ਨ ਇਸ ਤਰ੍ਹਾਂ ਹੈਗੀ? ਉਹ ਇੱਕ ਵਾਸ਼ਿੰਗ ਦਾ ਕੰਮ ਕਰਦਾ ਪਰਿਵਾਰ ਤੇ ਗਰੀਬ ਪਰਿਵਾਰ ਤੋਂ ਬੱਚਾ, ਉਹਦੇ ਦਾ ਪਰਿਵਾਰ ਰੋਲ ਗਿਆ।
ਅੰਦਰ ਹੀ ਕੰਮ ਕਰਦਾ ਸੀ ਧੋਬੀ ਘਾਟ ਜੀ।
ਧੋਬੀ ਘਾਟ ਦੇ ਵਾਸ਼ਿੰਗ ਕਰਦੇ, ਸਾਰਾ ਸਕੂਟਰ ਪਿਆ, ਉਹ ਜ਼ਖਮੀ ਪਿਆ, ਆਹ ਉਂਗਲਾਂ ਵੱਢੀਆਂ ਪਈਆਂ ਇੱਥੇ ਦੇਖੋ ਜਰਾ। ਉਹਨਾਂ ਨੂੰ ਕੌਣ ਜ਼ਿੰਮੇਵਾਰ ਹੋਏਗਾ? ਪ੍ਰਸ਼ਾਸਨ ਹੋਏਗਾ ਜਾਂ ਕਾਰਪੋਰੇਸ਼ਨ ਕੌਣ ਹੋਏਗਾ? ਸਾਨੂੰ ਇਸ ਦਾ ਜਵਾਬ ਚਾਹੀਦਾ, ਨਹੀਂ ਵਿਰੋਧ ਵੱਡੇ ਧਰ ਤੇ ਅਸੀਂ ਕਰਾਂਗੇ।
ਤੇ ਪੁਲਿਸ ਅਧਿਕਾਰੀ ਕਿੰਨੀ ਕਿੰਨੀ ਦੇਰ ਬਾਅਦ ਆਏ ਆ ਪੁਲਿਸ ਅਧਿਕਾਰੀ?
ਪੁਲਿਸ ਹਮਾਰਾ ਕੈਂਡੀਡੇਟ ਬਾਅਦ ਪੁਲਿਸ ਪਹੁੰਚੀ ਇੱਥੇ ਜੀ।
ਹੂੰ ਢਾਈ ਘੰਟੇ ਬਾਅਦ।
ਹਾਂਜੀ।
ਜਿਨ੍ਹਾਂ ਦਾ ਐਕਸੀਡੈਂਟ, ਉਹਨਾਂ ਦਾ ਨਾਂ ਕੀ ਹੈਗਾ, ਕਿੱਥੇ ਰਹਿਣ ਵਾਲੇ ਆ?
ਉਹ ਤਾਂ ਜੀ ਇੱਥੋਂ ਦੇ ਬਸਤੀ ਦਾਸਮੰਡ ਸ਼ਹਿਰ ਦੇ ਰਹਿਣ ਵਾਲੇ ਆ।
ਕੀ ਨਾਂ ਕੀ ਹੈ?
ਅਜੇ ਕੁਮਾਰ ਨਾਮ ਆ ਜੀ ਉਹਨੂੰ।
ਅੱਛਾ।
ਰਸੀਲਾ ਨਗਰ ਰਹਿੰਦੇ ਜੀ ਉਹ।
ਠੀਕ ਹੈ। ਤੇ ਹੁਣ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਪਹੁੰਚਿਆ, ਤੁਹਾਡੇ ਨਾਲ ਗੱਲਬਾਤ ਕੀਤੀ ਕਿ ਕੀ ਕਿਹਾ ਗਿਆ ਉਹਨਾਂ ਵੱਲੋਂ?
ਅੱਜ ਸਿਰਫ ਫੋਟੋ ਨਹੀਂ ਖਿੱਚੀ ਜਾ ਰਹੀ, ਹੋਰ ਕੁਝ ਨਹੀਂ ਹੋ ਰਿਹਾ। ਹੁਣ ਕਾਰਪੋਰੇਸ਼ਨ ਦਾ ਉੱਥੇ ਸਿਵਲ ਹਸਪਤਾਲ ਸਾਡਾ ਬੰਦਾ ਲੈ ਗਿਆ।
ਲਾਇਆ ਪੰਜ ਸੱਤ ਮਿੰਟ ਨੂੰ ਤੇ ਨਾਲ ਹੀ ਪੁਲਿਸ ਵੀ ਆ ਗਈ ਹੈ ਤੇ ਨਾਲ ਹੀ ਸਾਰਾ ਪ੍ਰਸ਼ਾਸਨ ਵੀ ਆ ਗਿਆ।
ਮਤਲਬ ਕਿ ਭਾਜੀ ਹਾਲੇ ਧਰਨਾ ਹੀ ਰਹਿ ਗਿਆ।
ਸਾਨੂੰ ਨਹੀਂ ਸਮਝ ਆਉਂਦੀ ਕਿ ਅਸੀਂ ਜਾਨਵਰਾਂ ਦੀ ਤਰ੍ਹਾਂ ਟਰੱਕਾਂ ਦੇ ਥੱਲੇ ਆਈਏ ਹੁਣ, ਉਹ ਵੀ ਸਰਕਾਰੀ ਗੱਡੀਆਂ ਦੇ ਥੱਲੇ। ਪ੍ਰਾਈਵੇਟ ਗੱਡੀ ਵਾਲਾ ਹੋਵੇ ਤਾਂ ਹੋਵੇ, ਅਸੀਂ ਇਹ ਸਰਕਾਰੀ ਗੱਡੀਆਂ ਦੇ ਥੱਲੇ। ਹੁਣ ਉਹਦੀਆਂ ਉਂਗਲਾਂ ਵੀ ਪਈਆਂ, ਉਹਦਾ ਟ੍ਰੀਟਮੈਂਟ ਨਹੀਂ ਕਰ ਰਹੇ ਸਿਵਲ ਹਸਪਤਾਲ। ਉਹ ਕਹਿੰਦੇ ਲੈ ਜਾਓ ਜੀ ਇਹਨੂੰ, ਕਿਤੇ ਹੋਰ ਲੈ ਜਾਓ। ਇਹ ਜਾਨਵਰ ਸੀਗਾ ਸਾਡਾ ਮੁੰਡਾ।
ਬਲਕਿ ਉੱਥੇ ਵੀ ਇਲਾਜ ਨਹੀਂ ਮਿਲ ਰਿਹਾ ਸਿਵਲ
ਨਹੀਂ ਮਿਲ ਰਿਹਾ ਜੀ, ਕਰ ਹੀ ਨਹੀਂ ਰਹੇ ਜੀ। ਹੁਣ ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਇਹਨੂੰ ਲੈ ਜਾਓ ਇੱਥੋਂ, ਇਹਨੂੰ ਲੈ ਜਾਓ। ਕਿੱਥੇ ਲੈ ਕੇ ਜਾਈਏ? ਉਹ ਗਰੀਬ ਬੰਦਾ ਵਿਚਾਰਾ ਸਕੂਟਰ ਤੇ ਕੱਪੜੇ ਵੰਡਦਾ, ਉਹਨੇ ਇੱਕ ਹੈਲਮਟ ਮੰਗਿਆ ਤੇ ਇਹਨੇ ਪਿੱਛੋਂ ਆ ਕੇ ਗੱਡੀ ਚੜਾਤੀ।
ਨਹੀਂ, ਇੱਕ ਰੋਂਗ ਸਾਈਡ ਆ ਗੱਡੀ ਆ ਰਹੀ ਹੈ, ਹੈਵੀ ਵਹੀਕਲ ਹੈਗਾ, ਕੋਈ ਹੋਰ ਵੱਡੀ ਵੱਡੀ ਦੁਰਘਟਨਾ ਵੀ ਹੋ ਸਕਦੀ ਸੀਗੀ।
ਸਕਦੀ ਸੀ ਭਾਜੀ, ਕੋਈ ਆਮਨੇ ਸਾਹਮਣੇ ਟੱਕਰ ਹੋ ਸਕਦੀ ਸੀ। ਹਜੇ ਤੁਹਾਨੂੰ ਪਤਾ ਹੈ ਕਿ ਕਿੰਨੇ ਐਕਸੀਡੈਂਟ ਹੋਏ ਆ। ਹੁਣ ਉਹ ਰ- ਅਹ ਆਪਣਾ ਇੱਕ ਸਿੰਗਰ ਵੀ ਮਰਿਆ ਆ।
ਇਹ ਕੇਪੀ ਸਾਹਿਬ ਦਾ ਮੁੰਡਾ ਵੀ ਮਰਿਆ ਸੀ ਇੱਦਾਂ ਹੀ।
ਹਾਂਜੀ, ਉਹਦੇ ਚ ਕੇਪੀ ਸਾਹਿਬ ਦਾ ਬੇਟਾ ਵੀ ਮਰਿਆ।
ਉਹ ਵੀ accident ਦੌਰਾਨ ਹੀ
ਸਾਈਡ ਸਿੱਧਾ ਹੀ ਤੁਸੀਂ ਇੱਕ ਮੌਤ ਨੂੰ ਬੁਲਾਵਾ ਦੇ ਰਹੇ ਹੋ ਜੀ।
ਇਹ ਕਿੰਦੀ ਨੰਗੈਲੀ ਦੇ ਰਹੇ ਹੋ? ਕਾਰਪੋਰੇਸ਼ਨ ਦੀ ਨੰਗੈਲੀ, ਜਿਹੜੇ ਕਿ ਛੋਟੇ ਬੱਚੇ
ਕਾਰਪੋਰੇਸ਼ਨ ਦੀ ਅਣਗਹਿਲੀ ਹੈ ਭਾਜੀ, ਇੱਕ ਸਭ ਤੋਂ ਵੱਡੀ ਕਾਰਪੋਰੇਸ਼ਨ ਦੀ ਵੀ ਅਣਗਹਿਲੀ ਕਿੱਦਾਂ ਗਿਣੀਏ? ਇਹ ਗੱਡੀ ਨੂੰ ਰੋਂਗ ਸਾਈਡ ਆਣ ਕਿਉਂ ਦਿੱਤਾ ਗਿਆ? ਉੱਥੋਂ ਨਕੋਦਰ ਰੋਡ ਤੋਂ ਇੱਧਰ ਨੂੰ ਕਿੱਦਾਂ ਆ ਗਈ ਗੱਡੀ ਏਡੀ ਵੱਡੀ?
ਪ੍ਰਸ਼ਾਸਨ ਕਰਕੇ ਸਾਰਾ ਇਹਨਾਂ ਦਾ ਇਹ ਧਿਆਨ ਇਹਨਾਂ ਨੇ ਰੱਖਣਾ ਵਾ, ਟ੍ਰੈਫਿਕ ਪੁਲਿਸ ਨੇ ਧਿਆਨ ਅਫਸਰਾਂ ਨੇ ਰੱਖਣਾ, ਔਰ ਆਪਾਂ ਪਹਿਲੇ ਇਹਨਾਂ ਤੇ ਕਾਰਵਾਈ ਕਰਾਈਏ, ਉਹ ਬੱਚੇ ਨੂੰ ਇਨਸਾਫ ਦਿਵਾਉਣਾ ਜੋ ਮੇਰਾ ਕੰਮ ਹੈ। ਪਹਿਲ ਦੇ ਆਧਾਰ ਤੇ ਬੱਚਿਆਂ ਨੂੰ ਇਨਸਾਫ ਦੇਣਾ। ਉਹਨੂੰ ਸਿਵਲ ਹਸਪਤਾਲ ਲੈ ਕੇ ਗਏ ਆ। ਦੇਖਦਾ ਕੀ ਪਤਾ ਤਾਂ ਪੈਰ ਦੇ ਵਿਚਾਰੇ ਕੱਟਣਾ ਪੈ ਜੇ, ਉਂਗਲਾਂ ਉਹ ਡਿੱਗੀਆਂ ਵੀ ਆ।
ਉਹ ਰੈਫਰ ਕਹਿੰਦੇ, ਰੈਫਰ ਕਰ ਦੇਣਾ।
ਰੈਫਰ ਨੂੰ ਪੀਜੀਆਈ ਲੈ ਕੇ ਜਾਣਾ, ਸਿਵਲ ਵਾਲੇ ਜਵਾਬ ਪੀਜੀਆਈ ਜਾਂ ਲੈ ਜਾਣਗੇ ਜਾਂ ਆਰਥੋਨੋਵਾ ਕਿਤੇ ਲੈ ਕੇ
ਜਿਹੜੇ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਪੰਤਾਲੀ ਤੋਂ ਛਿਆਲੀ ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਕਿ ਜੋ ਉਮਰ ਸੀਗੀ ਉਹ ਪੰਤਾਲੀ ਤੋਂ ਛਿਆਲੀ ਸਾਲ ਹੈ। ਘਰ ਦੇ ਵਿੱਚ ਇਕੱਲੇ ਇਕੱਲੇ ਕਮਾਉਣ ਵਾਲੇ ਸੀਗੇ, ਬੇਟਾ ਬੇਟੀ ਉਹ ਜਿਹੜੇ ਹਲੇ ਪੜ੍ਹਦੇ ਨੇ।
ਜਿੱਥੇ ਤੱਕ ਹੋਏਗਾ ਪੂਰਾ ਹੱਕ ਦਿਵਾਵਾਂਗੇ, ਕਿਉਂਕਿ ਇਹ ਸਮਾਜ ਜਿਹੜਾ ਕਨੋਜੀਆ ਸਾਹਿਬ ਮੇਰਾ ਆਪਣਾ ਪਰਿਵਾਰ ਆ, ਮੇਰੇ ਸਾਰੇ ਸੁੱਖ ਦੁੱਖ ਦੇ ਸਾਥੀ ਆ। ਜਿੱਥੇ ਮੈਨੂੰ ਕਿਤੇ ਲੋੜ ਹੋਵੇ, ਮੇਰੇ ਨਾਲ ਹਰ ਵੇਲੇ ਪੂਰਾ ਸਮਾਜ ਖੜਦਾ ਇੱਕ ਤਰਫਾ। ਅੱਜ ਜੇ ਇਹਨਾਂ ਲੋੜ ਪਈ ਦੁੱਖ ਦੀ ਘੜੀ ਤਾਂ ਮੈਂ ਇਹਨਾਂ ਦੇ ਨਾਲ ਖੜਾ, ਭਾਵੇਂ ਕੋਈ ਵੀ ਹੋਵੇ।
ਚਾਹੇ ਉਹ ਕਾਰਪੋਰੇਸ਼ਨ ਦੀ ਗੱਡੀ, ਚਾਹੇ ਉਹ ਕਿਸੇ ਦੀ ਹੋਵੇ, ਆਪਣੇ ਬੰਦੇ ਨੂੰ ਹੱਕ ਦਿਵਾਉਣਾ ਮੇਰਾ ਕੰਮ ਹੈ, ਮੈਂ ਦਿਵਾਉਣਾ।
ਸ਼ਹਿਰੀ ਜੀ, ਇੱਕ ਸਵਾਲ ਇਹ ਵੀ ਇੱਕ ਸਵਾਲ ਇਹ ਵੀ ਹੈਗਾ ਵਾ, ਤੁਹਾਡੇ ਕਹਿਣ ਤੇ ਮਾੜਾ ਪਿੱਛੇ ਕਰਿਓ।
ਕੇਪੀ ਸਾਹਿਬ ਦੇ ਬੇਟੇ ਦਾ ਵੀ ਐਕਸੀਡੈਂਟ ਹੋਇਆ ਆ।
ਸ਼ਹਿਰ 'ਚ ਰੋਜ਼ ਹੀ ਤੁਹਾਡੇ ਸਾਹਮਣੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਰੋਜ਼ ਡੇਲੀ ਕੋਈ ਨਾ ਕੋਈ ਐਕਸੀਡੈਂਟ, ਨਜਾਇਜ਼ ਲੋਕੀ ਮਰਨ ਦੇ। ਇਹਨਾਂ ਸਰਕਾਰਾਂ ਨੂੰ ਚਾਹੀਦਾ ਇਹਨਾਂ ਤੇ ਕਾਬੂ ਪਾਉਣਾ। ਜੇ ਸਰਕਾਰਾਂ ਨਲਾਇਕ ਹੈ ਤੇ ਫਿਰ ਹੁਣ ਲੋਕ ਵਿਚਾਰੇ ਕੀ ਕਰਨ? ਕੋਈ ਨਾ, ਆਪਾਂ ਬਣਦੀ
ਸ਼ਹਿਰੀ ਜੀ, ਇੱਕ ਇੱਕ ਇਹ ਵੀ ਸਵਾਲ ਹੈਗਾ, ਤੁਹਾਡੇ ਕਰਨ ਫੋਨ ਕਰਨ ਤੇ ਜਿਹੜੇ ਕਿ ਐਸਐਚਓ ਸਾਹਿਬ ਪਹੁੰਚੇ ਨੇ, ਆਮ ਜੇ ਆਮ ਬੰਦਾ ਕੋਈ ਫੋਨ ਕਰਦਾ, ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚੂਗੀ?
ਦੇਖੋ ਜੀ, ਇਹਦੇ ਹੁਣ ਪ੍ਰਸ਼ਾਸਨ ਨੂੰ ਪਤਾ ਹੀ ਆ।
ਹੂੰ।
ਮੈਂ ਤੇ ਦੇਖੋ ਮੇਰੇ ਲੋਕ ਆ, ਮੈਂ ਤੇ ਪਹੁੰਚੇ। ਇਹਨਾਂ ਦੀ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ
ਦੋ ਘੰਟੇ ਉਹ ਪੁਲਿਸ ਪ੍ਰਸ਼ਾਸਨ ਨੂੰ ਉਡੀਕਦੇ ਰਹੇ, ਆਖਿਰ ਵਿੱਚ ਉਹਨਾਂ ਨੇ ਹਾਰ ਕੇ ਧਰਨਾ ਪ੍ਰਦਰਸ਼ਨ
ਦੇਖੋ, ਮੈਂ ਤੁਹਾਨੂੰ ਇਹ ਕਹਾਂ ਕਿ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਵੀ ਹੁੰਦਾ, ਦੁੱਖ ਦੀ ਘੜੀ 'ਚ ਮੇਰਾ ਇਨਸਾਨੀਅਤ ਦੇ ਨਾਤੇ ਮੇਰਾ ਫਰਜ਼ ਆ ਮੈਂ ਪਹੁੰਚਾਂ। ਠੀਕ ਹੈ, ਕਿਉਂਕਿ ਜਿੱਥੇ ਵੀ ਕਿਤੇ ਮੇਰੇ ਸ਼ਹਿਰ ਵਾਸੀਆਂ ਨੂੰ ਦੁੱਖ ਤਕਲੀਫ ਹੋਵੇ, ਮੈਂ ਉੱਥੇ ਪਹੁੰਚਾਂ।
ਨਹੀਂ, ਫਿਰ ਇੱਕ ਸਵਾਲ ਇਹ ਵੀ ਹੈਗਾ ਤੇ ਪੁਲਿਸ ਦਾ ਬਸ ਕੰਮ ਚਲਾਨ ਕੱਟਣਾ ਰਹਿ ਗਿਆ ਕਿ ਇਨਸਾਫ ਦਿਵਾਉਣਾ ਹੈਗਾ?
ਧੱਕਾ ਕਰਨਾ, ਲੋਕਾਂ ਨਾਲ ਧੱਕਾ ਕਰਨਾ। ਠੀਕ ਤੋਂ ਅੱਸੀ ਸਾਲ ਤੋਂ ਇੱਥੇ ਇਹਨਾਂ ਦੇ ਬਜ਼ੁਰਗ ਸਾਰੇ ਕੱਪੜੇ ਧੋਂਦੇ ਆ ਸਾਰੇ। ਧੋਬੀ ਘਾਟ ਬੜਾ ਮਸ਼ਹੂਰ ਆ, ਜਿੱਥੇ ਕਾਲੀ ਮਾਤਾ ਜੀ ਦਾ ਮੰਦਿਰ ਵੀ ਅੰਦਰ। ਉੱਥੇ ਇੱਕ ਬੱਚਾ ਜਿਹੜਾ ਕੰਮ ਕਰਦਾ ਆਂਦਾ ਜਾਂਦਾ ਪਿਆ ਸੀ ਤੇ ਇੱਕ ਕਾਰਪੋਰੇਸ਼ਨ ਵਾਲੇ ਦਾ ਟਰੱਕ ਆਇਆ, ਰੋਂਗ ਸਾਈਡ ਤੋਂ ਆਇਆ ਤੇ ਉਹ ਬੱਚੇ ਦਾ ਥੱਲੇ ਦੇਤਾ ਬੱਚੇ ਨੂੰ, ਤਾਂ ਉਹਦੇ ਪੈਰ ਦਾ ਸਾਰਾ ਮੇਰੇ ਖਿਆਲ ਨਾਲੋਂ ਹੀ ਲੱਥ ਗਿਆ ਪੈਰ, ਉਂਗਲਾਂ ਵੀ ਉਹ ਦੇਖੋ ਉਹਦੀਆਂ ਲੱਥੀਆਂ ਵੀ ਪੈਰ ਦੀਆਂ।
ਰੋਂਗ ਸਾਈਡ ਤੋਂ
ਤੇ ਬੜੀ ਮਾੜੀ ਗੱਲ ਹੈ, ਰੋਂਗ ਸਾਈਡ ਤੋਂ ਆਉਣ ਦਾ ਮਤਲਬ ਨਹੀਂ ਬਣਦਾ। ਤੇ ਉਸ ਬੱਚੇ ਦਾ ਤੇ ਦੇਖੋ ਫਿਊਚਰ ਹੁਣ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਕਿ ਬੱਚਾ ਬਚ ਜਾਵੇ ਸਾਡਾ।
ਪੰਤਾਲੀ ਛਿਆਲੀ ਸਾਲ ਦੇ ਉਮਰ ਦੱਸੀ ਜਾ ਰਹੀ।
ਛੋਟੀ ਉਮਰ 'ਚ ਕਿਹਨੂੰ ਟਿੱਪਰ ਫੜਾਇਆ ਗਿਆ, ਕਿਹਨੂੰ ਫੜਾਇਆ ਗਿਆ ਟਿੱਪਰ, ਛੋਟੀ ਉਮਰ ਸੀ। ਉਹਨੇ ਮੰਨਿਆ ਵੀ ਇਹਦਾ ਮੇਰੇ ਕੋਲ ਮੈਂ ਰੋਂਗ ਸਾਈਡ ਆਇਆ, ਉਹਨੇ ਕੋਈ ਸੈਂਸ ਵੀ ਨਹੀਂ।
ਉਹਦੇ ਆਪਾਂ ਬਣਦੀ ਕਾਰਵਾਈ ਕਰਾਵਾਂਗੇ, ਜਿਹੜਾ ਮਰਜ਼ੀ ਹੋਵੇ। ਜਿਹੜਾ ਗਲਤ ਕੰਮ ਹੈ ਗਲਤ ਕੰਮ ਹੈ। ਇੱਕ ਨਾਬਾਲਗ ਬੱਚੇ ਕਰਕੇ ਕਿਸੇ ਦੀ ਜ਼ਿੰਦਗੀ ਖਰਾਬ ਹੋਈ ਆ, ਔਰ ਜੋ ਬਣਦੀ ਕਾਰਵਾਈ ਉਹ ਮੈਂ ਕਰਾਉਂਗਾ।
ਸ਼ਾਹਿਦ ਜੀ, ਇੱਕ ਇਹ ਵੀ ਸਵਾਲ ਹੈਗਾ, ਦੋ ਘੰਟੇ ਹੋ ਗਏ ਐਕਸੀਡੈਂਟ ਕਿਹਾ ਜਿਹੜਾ ਪਰਿਵਾਰ ਵੱਲੋਂ, ਤੇ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਹੁਣ ਪਹੁੰਚੀ ਹੈ।
ਮੈਂ ਭੇਜਿਆ ਪੁਲਿਸ ਵਾਲੇ, ਮੈਂ ਭੇਜਿਆ। ਉਹ ਮੇਰੇ ਭਰਾ ਰਵੀ ਕਨੌਜੀ ਦਾ ਮੈਨੂੰ ਫੋਨ ਆਇਆ ਸੀ, ਕਿਉਂਕਿ ਸਮਾਜ ਦਾ ਪ੍ਰਧਾਨ ਵੀ ਤੇ ਸਮਾਜ ਵਿੱਚ
ਹੂੰ
ਕੌਂਸਲ ਸਾਹਿਬ, ਤੁਸੀਂ ਪੁਲਿਸ ਭੇਜੀ, ਠੀਕ ਹੈ ਨਾ, ਤੁਸੀਂ ਮੌਕੇ ਆਪ ਵੀ ਗਏ ਉੱਠ ਕੇ, ਜਦੋਂ ਉਹਨਾਂ ਨੇ ਵਿਚਾਰਿਆਂ ਨੇ ਫੋਨ ਕੀਤਾ ਉਦੋਂ ਨਹੀਂ ਪੁਲਿਸ ਪਹੁੰਚੀ।
ਮੈਨੂੰ ਇਹਨਾਂ ਦਾ ਜਦੋਂ ਫੋਨ ਆਇਆ, ਮੈਂ ਤੁਰੰਤ ਏਸੀਪੀ ਸੈਂਟਰ ਨੂੰ, ਅਮਨ ਨੂੰ, ਜ- ਅਮਨਦੀਪ ਸਿੰਘ ਜਿਹੜੇ ਏਸੀਪੀ ਸੈਂਟਰ ਤੋਂ ਐਸਐਚਓ ਚਾਰ ਨੂੰ ਫੋਨ ਕੀਤਾ, ਉਸੇ ਵੇਲੇ ਤੁਰੰਤ ਇੱਥੇ ਪਹੁੰਚ ਗਏ। ਪਰ ਇਸ ਤੋਂ ਦੋ ਮਿੰਟ ਦੀ ਦੂਰੀ ਤੇ ਦੇਖੋ ਤੁਸੀਂ ਜਿਹੜਾ ਨਾਕਾ ਵਾ, ਉੱਥੇ ਉਹਨਾਂ ਦਾ ਫਰਜ਼ ਬਣਦਾ ਪਹਿਲੇ ਮੌਕੇ ਤੇ ਉਹ ਆਉਣਾ, ਬੱਚੇ ਨੂੰ ਫਸਟ ਏਡ ਦੇਣ ਵੀ ਉਹਨੂੰ ਜਾ ਕੇ ਸਿਵਲ ਵਗੈਰਾ ਪਹੁੰਚਾਉਣਾ, ਉਹਨਾਂ ਦਾ ਫਰਜ਼ ਬਣਦਾ ਵੀ, ਜਦ ਕਿ ਉਹ ਇੱਥੇ ਮੁਲਾਜ਼ਮ ਕੋਈ ਵੀ ਨਹੀਂ ਪਹੁੰਚੇ। ਇਹ ਸਾਡੇ ਜਿਹੜਾ ਪ੍ਰਸ਼ਾਸਨ ਦੀ ਨਲਾਇਕੀ ਆ, ਪ੍ਰਸ਼ਾਸਨ ਦੇ ਖਿਲਾਫ ਵੀ ਤੇ ਜਿਹੜਾ ਵੀ ਮੁਲਾਜ਼ਮ ਆ ਜਿਹਨੇ ਗਲਤ ਰੋਂਗ ਸਾਈਡ ਤੋਂ ਗੱਡੀ ਲਿਆਂਦੀ, ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ।
ਨਹੀਂ, ਬਸ ਮਾਮਲਾ ਸ਼ਹਿਰੀ ਜੀ, ਬਸ ਪੁਲਿਸ ਜਿਹੜੀ
ਜੀ ਧੋਬੀ ਘਾਟ ਦੇ ਸਾਹਮਣੇ ਐਕਸੀਡੈਂਟ ਹੋਇਆ ਟਿੱਪਰ ਦਾ ਤਾਂ ਸਕੂਟਰ ਦਾ। ਅੱਛਾ ਜੀ। ਮੁੰਡਾ ਹੈਗਾ ਇੱਥੇ ਧੋਬੀ ਘਾਟ ਤੋਂ ਕੱਪੜੇ ਲੈ ਕੇ ਜਾ ਰਿਹਾ ਸੀ ਕਿਤੇ ਆਪਣੇ ਦੇਣ ਵਾਸਤੇ। ਇਹ ਟਿੱਪਰ ਆ ਰਿਹਾ ਰੌਂਗ ਸਾਈਡ, ਤੇ ਉਹਨਾਂ ਦਾ ਪੈਰ ਜਿਹੜਾ ਨਾ ਥੱਲੇ ਆ ਗਿਆ ਮੂਹਰਲੇ ਚੱਕੇ ਦੇ ਥੱਲੇ, ਤੇ ਮੌਕੇ ਤੇ ਉਹਨੂੰ ਲੈ ਗਏ ਮੁੰਡੇ ਨੂੰ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ। ਉਹ ਜਿਹੜਾ ਟਰੱਕ ਵਾਲਾ ਮੁੰਡਾ, ਉਹ ਵੀ ਹੈਲਪਰ ਕਹਿੰਦੇ ਚਲਾਉਣ ਡਿਆ, ਕੋਈ ਲਾਇਸੈਂਸ ਵਗੈਰਾ ਹੈ ਨਹੀਂ ਉਹਦੇ ਕੋਲ।
ਜਿਹੜਾ ਡਰਾਈਵਰ ਸੀ ਫੜਿਆ ਗਿਆ ਕਿ ਦੌੜ ਗਿਆ?
ਉਹ ਫੜ ਲਿਆ ਹੈਗਾ, ਨਾਲ ਹੀ ਲੈ ਗਏ ਉਹਨੂੰ ਨਾਲ ਹੀ।
ਅੱਛਾ, ਉਹਨਾਂ ਲਾਇਸੈਂਸ ਵਗੈਰਾ ਹੈਗਾ ਉਹਦੇ ਕੋਲ?
ਉਹਦੇ ਕਾਰਪੋਰੇਸ਼ਨ ਵਾਲੇ ਬੰਦੇ ਆ, ਸਾਡੇ ਆਉਣ ਤੋਂ ਪਹਿਲਾਂ ਆਏ ਸੀਗੇ ਉਹ।
ਅੱਛਾ,
ਤੇ ਸਿਵਲ ਹਸਪੀਟਲ ਆ, ਬਾਕੀ ਡਿਊਟੀ ਅਫਸਰ ਨੂੰ ਬੁਲਾ ਲਿਆ ਮੌਕੇ ਤੇ, ਜੋ ਵੀ ਬਣਦੀ ਕਾਰਵਾਈ ਕਰਾਂਗੇ ਆਪਾਂ, ਪਰਚਾ ਬਣਦਾ ਪਰਚਾ ਕਰਾਂਗੇ।
ਜਿਹੜਾ ਬੰਦਾ ਜਿਹਦਾ ਐਕਸੀਡੈਂਟ ਹੋਇਆ, ਉਹ ਬੰਦਾ ਠੀਕ ਹੈ ਜੀ?
ਉਹ ਠੀਕ ਆ, ਉਦਾਂ ਤਾਂ ਠੀਕ ਆ, ਪਰ ਉਹਦੇ ਪੈਰ ਦੀ ਹਾਲਤ ਬਹੁਤ ਕੰਡੀਸ਼ਨ ਮਾੜੀ ਆ।
ਅੱਛਾ,
ਹਾਂ, ਪੈਰ ਬਿਲਕੁਲ ਥੱਲੇ ਆ ਗਿਆ ਨਾ, ਵੱਢਿਆ ਗਿਆ ਪੈਰ ਉਹਦਾ, ਕਾਫੀ ਨੁਕਸਾਨ ਪੈਰ ਦਾ ਹੋ ਗਿਆ।
ਲੱਗ- ਲੱਗਦਾ ਨਹੀਂ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਹੈ ਕਿ ਇੱਕ ਹੈਲਪਰ ਨੂੰ ਟਰੱਕ ਫੜਾ ਦਿੱਤਾ?
ਜ਼ਿਆਦਾ ਅਣਗਹਿਲੀ, ਬਹੁਤ ਬਹੁਤ ਜ਼ਿਆਦਾ ਵੱਡੀ ਅਣਗਹਿਲੀ ਆ। ਐਡੀ ਗੱਡੀ ਪਹਿਲੀ ਗੱਲ ਤਾਂ ਰੋਂਗ ਸਾਈਡ ਲਿਆਉਣ ਦਾ ਫਾਇਦਾ ਹੀ ਨਹੀਂਗਾ। ਜੇ ਕੋਈ ਲਾਇਸੈਂਸ ਨਹੀਂ ਉਹਦੇ ਕੋਲ ਹੈਗਾ, ਕੋਈ ਕਾਗਜ਼ ਪੱਤਰ ਨਹੀਂ ਹੈਗੇ, ਵੀ ਛੋਟੀ ਉਮਰ ਦਾ ਬੱਚਾ ਆ, ਨਹੀਂ ਚਲਾਉਣੀ ਚਾਹੀਦੀ, ਗਲਤ ਆ, ਰੋਂਗ ਆ।
ਕਿੰਨੀ ਕੁ ਉਮਰ ਸੀ ਜਿਹਨੂੰ ਡਰਾਈਵਰ?
ਮੈਨੂੰ ਮਿਲਿਆ ਨਹੀਂਗਾ, ਕਹਿੰਦੇ ਛੋਟਾ ਜਿਹਾ ਮੁੰਡਾ ਦੱਸਦੇ ਹੋਊਗਾ ਅਠਾਰਾਂ ਅਠਾਰਾਂ ਕੁ ਸਾਲ ਦਾ, ਸਤਾਰਾਂ ਅਠਾਰਾਂ ਸਾਲ ਦਾ ਹੋਊਗਾ ਜੀ, ਪਰ ਮੈਂ ਦੇਖਿਆ ਨਹੀਂਗਾ, ਮੇਰੇ ਆਉਣ ਤੋਂ ਪਹਿਲਾਂ ਲੈ ਗਏ ਸੀਗੇ ਉਹਨਾਂ ਨੂੰ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਕਾਰਵਾਈ ਤਾਂ ਜੋ ਪਰਚਾ ਬਣਦਾ ਬਣਾ ਦਵਾਂਗੇ ਜੀ ਆਪਾਂ।
ਸ਼੍ਰੀਮਾਨ ਜੀ, ਮੈਂ ਥੋੜਾ ਇਨਵੈਸਟੀਗੇਸ਼ਨ ਕਰ ਲੈਣ ਦਿਓ, ਮੈਂ ਬਾਅਦ ਵਿੱਚ ਬਾਈਟ ਦੇ ਦਾਂਗੀ।
ਨਹੀਂ, ਸੂਚਨਾ ਦੱਸ ਦਿਓ, ਕੀ ਮਿਲੀ, ਕੀ ਸੀ ਸੂਚਨਾ ਤੁਹਾਨੂੰ?
ਇਹ ਐਕਸੀਡੈਂਟ ਦੀ ਸੂਚਨਾ ਮਿਲੀ, ਐਕਸੀਡੈਂਟ ਦੀ।
ਹਾਂਜੀ, ਬੰਦਾ ਠੀਕ ਹੈ ਜੀ? ਜਿੰਦ ਹੂੰ
ਬੰਦਾ ਜੀ ਹਜੇ ਤੱਕ ਮੈਂ ਦੇਖਿਆ ਨਹੀਂ ਹੈਗਾ। ਇਹਨਾਂ ਨੇ ਹੀ ਮੈਨੂੰ ਦੱਸਿਆ ਕਿ ਉਹ ਸਿਵਲ ਹਸਪੀਟਲ ਲੈ ਕੇ ਗਏ, ਮੈਂ ਉੱਥੇ ਜਾ ਕੇ ਦੇਖ ਤੇ ਉਹਦੇ ਉਹਦੇ ਲਈ ਮੌਕੇ ਤੇ ਆਏ ਹੈਗੇ ਵਾ। ਮਿਊਨਿਸਪਲ ਨਗਰ ਨਿਗਮ ਦਾ ਇਹ ਟਰੱਕ ਹੈਗਾ ਵਾ ਤੇ ਇਹਨੂੰ ਕੌਣ ਚਲਾ ਰਿਹਾ ਸੀ, ਕੌਣ ਨਹੀਂ ਚਲਾ ਰਿਹਾ ਸੀ, ਉਹਨੂੰ ਅਸੀਂ ਵੈਰੀਫਾਈ ਕਰਾਂਗੇ ਤੇ ਬਣਦੀ ਕਾਰਵਾਈ ਕਰਾਂਗੇ।
ਮੈਡਮ, ਕੀ ਨਾਮ ਹੈ ਜਿਹੜੇ ਵਿਅਕਤੀ ਦਾ ਐਕਸੀਡੈਂਟ ਹੋਇਆ ਵਾ ਤੇ ਕਿੱਥੇ ਜਾ ਰਿਹਾ?
ਅਜੇ ਅਜੇ ਕੁਮਾਰ ਦੱਸਿਆ ਜਾ ਰਿਹਾ ਜੀ ਉਹਦਾ ਨਾਮ ਹੈ, ਜਿਹਦੀ ਕਿ ਮੈਂ ਆਫੀਸ਼ੀਅਲੀ ਪੁਸ਼ਟੀ ਤਾਂ ਨਹੀਂ ਕਰਦੀ, ਇਹ ਵੀ ਮੈਂ ਭੀੜ ਤੋਂ ਹੀ ਸੁਣਿਆ ਹੈ।
ਜੀ। ਜੀ,
ਬਾਕੀ ਜਦੋਂ ਅਜੇ ਕੁਮਾਰ ਅਗਰ ਇਹ ਉਹੀ ਨੇ, ਉਹਨਾਂ ਦੇ ਪਰਿਵਾਰਿਕ ਮੈਂਬਰ ਆ ਕੇ ਪੁਸ਼ਟੀ ਕਰਨਗੇ ਤੇ ਬਣਦੀ ਕਾਰਵਾਈ ਕੀਤੀ।
ਤੇ ਜਿਹੜਾ ਡਰਾਈਵਰ ਸੀਗਾ ਮੌਕੇ ਤੇ ਫੜ ਲਿੱਤਾ ਗਿਆ ਕਿ ਫਿਰ?
ਨਹੀਂ ਜੀ, ਅਹ ਮੌਕੇ ਤੇ ਹੀ ਪਤਾ ਲੱਗਿਆ ਹੈਗਾ ਵਾ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਬੰਦੇ ਉਹਨੂੰ ਆਪਣੇ ਨਾਲ ਲੈ ਗਏ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਰਾਬਤਾ ਕਾਇਮ ਕਰਕੇ ਅਗਲੀ ਕਾਰਵਾਈ ਅਮਲ ਵਿੱਚ।